ਸਤਨਾਮ ਸ੍ਰੀ waheguru. ਆਏ ਪ੍ਰਭ ਸਰਨਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਆਏ ਅਨਕ ਜਨਮ ਭਰਮ ਸਰਨੀ, ਉਦਰ ਦੇਹ ਅੰਧ ਕੂਪ ਤੇ। ਲਾਵੋ ਆਪਣੇ ਚਰਨੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਨੀ। ਸੁਖ ਸੰਪਤ ਮਾਇਆ ਰਸ ਮੀਠੇ, ਇਹ ਨਹੀਂ ਮਨ ਮੈਂ ਧਰਨੀ। ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ, ਹਰ ਨਾਮ ਰੰਗ ਭਰਨੀ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ ਜੀ।
ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ ਜੀ। ਆਪ ਮੁਕਤ ਮੋਹਿ ਤਾਰੇ ਜੀ, ਆਪ ਮੁਕਤ ਮੋਹਿ ਤਾਰੇ, ਮੁਕਤ ਮੋਹਿ ਤਾਰੇ ਜੀ, ਆਪ ਮੁਕਤ ਮੋਹਿ ਤਾਰੇ। ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ, ਆਪ ਮੁਕਤ ਮੋਹਿ ਤਾਰੇ ਜੀ, ਮੁਕਤ ਮੋਹਿ ਤਾਰੇ ਜੀ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ ਜੀ।
ਨਾਰਾਇਣ ਨਰਪਤ ਨਮਸਕਾਰੈ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਕਵਨ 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 ਗੁਣ ਕਹੀਐ, ਅੰਤ ਨਹੀਂ ਕਿਛ ਪਾਰੈ। ਲਾਖ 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 ਕਈ ਕੋਰੈ, ਕੋ ਹੈ ਐਸੋ ਵਿਚਾਰੈ। ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਘਾਰੈ। ਕਹੋ ਨਾਨਕ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਦੁਨਿਆਵੀ ਕੰਮਕਾਰ ਵਿਹਾਰ ਧੰਦੇ ਛੱਡ ਕੇ, ਉਦਮ ਪੁਰਸ਼ਾਰਥ ਕਰਕੇ, ਮਨ ਵਿੱਚ ਸ਼ਰਧਾ ਤੇ ਪ੍ਰੇਮ ਲੈ ਕੇ, ਦੂਰੋਂ ਨੇੜਿਓਂ ਚੱਲ ਕੇ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਕਾਫੀ ਸਮੇਂ ਤੋਂ gurbani ਦਾ ਕੀਰਤਨ ਅਤੇ ਵਿਚਾਰਾਂ ਆਪ ਜੀ ਨੇ ਸਰਵਣ ਕੀਤੀਆਂ ਹਨ। ਬਾਕੀ ਜੋ ਸਮਾਂ ਰਹਿੰਦਾ ਹੈ ਉਹਨੂੰ ਵੀ ਆਪਾਂ ਸਾਰੀ ਸੰਗਤ ਨੇ ਰਲ ਮਿਲ ਕੇ ਅਕਾਲ ਪੁਰਖ ਪਰਮੇਸ਼ਰ ਦੀ ਸਿਫਤ ਸਲਾਹ ਕਰਕੇ ਅਤੇ ਸੁਣ ਕੇ ਆਪਣੇ ਸਮੇਂ ਨੂੰ ਅਤੇ ਸਵਾਸਾਂ ਨੂੰ ਲੇਖੇ ਵਿੱਚ ਲਾਉਣਾ ਹੈ। ਜਿਤਨੀ ਸੰਗਤ ਗੁਰਚਰਨਾਂ ਵਿੱਚ ਸੁਭਾਏਮਾਨ ਹੈ ਜਾਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਨ ਵਾਸਤੇ ਆ ਰਹੀ ਹੈ, ਸਾਰੇ ਆਪਣੀ ਰਸਨਾ ਪਵਿੱਤਰ ਕਰੋ, ਗੱਜ ਵੱਜ ਕੇ ਫਤਿਹ ਬੁਲਾਓ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅਕਾਲ ਪੁਰਖ ਦੀ ਕਿਰਪਾ ਤੇ ਗੁਰੂ ਗ੍ਰੰਥ ਸਾਹਿਬ ਦੀ ਮਿਹਰ ਸਦਕਾ ਗੁਰੂ ਘਰ ਦੇ ਅਨੰਨ ਸੇਵਕ ਭਾਈ ਸਾਹਿਬ ਭਾਈ ਰਾਜਪਾਲ ਸਿੰਘ ਜੀ, ਸਾਰਾ ਨਾਗਰਾ ਪਰਿਵਾਰ ਹਰ ਇੱਕ ਸਾਲ ਦੀ ਤਰ੍ਹਾਂ ਜਿੱਥੇ ਉਸ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਯਾਦ ਮਨਾਈ ਜਾਂਦੀ ਹੈ, ਉੱਥੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਉਸ ਬਚਨ ਨੂੰ ਸਾਰਥ ਕਰਨ ਵਾਸਤੇ ਲੋੜਵੰਦਾਂ ਦੇ ਅੱਖਾਂ ਦੇ ਆਪਰੇਸ਼ਨ ਭਾਈ ਸਾਹਿਬ ਦੱਸ ਰਹੇ ਸੀ ਕੋਈ 14 ਸਾਲ ਹੋ ਗਏ ਲਗਾਤਾਰ ਇਹ ਪਰਉਪਕਾਰ ਕਰਦੇ ਹੈ। ਉੱਥੇ 3 ਰੋਜ਼ਾ ਕਥਾ ਕੀਰਤਨ ਧਾਰਮਿਕ ਸਮਾਗਮ ਵੀ ਰੱਖਦੇ ਹਨ। ਭਾਵੇਂ ਬਾਬਾ ਸੰਤੋਖ ਸਿੰਘ ਸ਼ੰਕਰਪੁਰ ਤੋਂ ਇੱਥੇ ਮਹਾਂਪੁਰਸ਼ਾਂ ਦੇ ਸਥਾਨ 'ਤੇ ਉਹਨਾਂ ਦੀ ਸੇਵਾ ਹੈ। ਕੱਲ੍ਹ ਤਲਵੰਡੀ ਵਾਲੇ ਮਹਾਂਪੁਰਸ਼ਾਂ ਨੇ, ਜਿਨ੍ਹਾਂ ਦਾ ਭਾਈ ਸਾਹਿਬ ਭਾਈ ਰਾਜਪਾਲ ਸਿੰਘ ਜੀ ਹੋਰਾਂ ਨਾਲ ਬੜਾ ਪਿਆਰ ਹੈ, ਉਹਨਾਂ ਦੀ ਪ੍ਰੇਰਨਾ ਸਦਕਾ ਹੀ ਇਹ ਸਮਾਗਮ ਰੱਖਿਆ ਜਾਂਦਾ ਹੈ, ਕਿਉਂਕਿ ਪੰਜ ਤੱਤਾਂ ਦਾ ਸਰੀਰ ਹੈ। ਭਾਵੇਂ ਗੁਰੂ, ਮਹਾਂਪੁਰਸ਼, ਰਿਸ਼ੀ ਮੁਨੀ ਸਰੀਰ ਕਰਕੇ ਢਿੱਲੇ ਮੱਠੇ ਹੋ ਜਾਣਾ ਤਾਂ ਸੁਭਾਵਿਕ ਹੈ। ਸਭ ਨੂੰ ਪੰਜ ਤੱਤਾਂ ਦਾ ਸਰੀਰ ਮਿਲਿਆ, ਘਾਟਵਾਧ ਹੋ ਜਾਣੀ। ਅਸੀਂ ਉਹਨਾਂ ਵੱਲੋਂ ਵੀ ਹਾਜ਼ਰੀ ਲਾਉਂਦੇ ਹਾਂ, ਕਿਉਂਕਿ ਸਾਡਾ ਵੀ ਉਹਨਾਂ ਨਾਲ ਬੜਾ ਦਿਲੀ ਪਿਆਰ ਹੈ। ਕਿਉਂਕਿ ਸਾਂਝ ਕੀਜੈ ਗੁਣੈ ਕੇਰੀ, ਛਾਡ ਅਵਗੁਣ ਚੱਲੀਐ। ਇੱਕ ਪਾਸੇ ਗੁਰੂ ਕੇ ਲੰਗਰ ਚੱਲ ਰਹੇ ਨੇ, ਇੱਕ ਪਾਸੇ ਕਥਾ ਕੀਰਤਨ ਦਾ ਪ੍ਰਵਾਹ ਚੱਲ ਰਿਹਾ ਹੈ। ਸਾਧ ਸੰਗਤ ਜੀ, ਧਨ ਤਾਂ ਆਪਣੇ ਇਲਾਕੇ ਵਿੱਚ ਵੀ ਬਹੁਤ ਹੈ ਲੋਕਾਂ ਕੋਲ। ਨੇੜੇ ਸ਼ਹਿਰ ਨੇ ਪਟਿਆਲਾ, ਰਾਜਪੁਰਾ, ਇੱਥੇ ਬੜੇ ਅਮੀਰ ਲੋਕ ਰਹਿੰਦੇ ਨੇ।
ਪਰ ਪਰਮਾਤਮਾ ਨੇ ਮਾਇਆ ਤਾਂ ਸਭ ਨੂੰ ਦਿੱਤੀ ਹੋਈ ਹੈ, ਪਰ ਜਿਹਦੇ ਉੱਤੇ ਕਿਰਪਾ ਕਰਦਾ ਅਕਾਲ ਪੁਰਖ ਪਰਮੇਸ਼ਰ, ਉਹ ਇਸ ਤੋਂ ਲਾਹਾ ਵੀ ਲੈਂਦਾ ਹੈ। ਕਬੀਰ ਜੀ ਨੇ ਮਾਇਆ ਦੋ ਪ੍ਰਕਾਰ ਦੀ ਦੱਸੀ ਹੈ। ਕਬੀਰ ਮਾਇਆ ਦੋਏ ਕਿਸਮ ਕੀ ਦੋਏ ਚਲਾਏ ਰਾਹ, ਇੱਕ ਮਿਲਾਵੇ RAM ਨੂੰ ਇੱਕ ਨਰਕ ਲੈ ਜਾਏ। ਇਹ ਬਾਣੀ 'ਚ ਨਹੀਂ ਹੈ ਸ਼ਲੋਕ ਕਬੀਰ ਜੀ ਦਾ। ਭਗਤ ਕਬੀਰ ਜੀ ਦੀ ਬਾਣੀ ਦਾ ਗ੍ਰੰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਜਿੱਡਾ ਹੀ ਹੈ। ਜਿਹੜੇ ਗਰੀਬ ਦਾਸੀ ਪੰਥ ਹੈ, ਉਹਨਾਂ ਕੋਲ ਇਹ ਬਾਣੀ ਦਾ ਗ੍ਰੰਥ ਹੈ ਭਗਤ ਕਬੀਰ ਜੀ ਦਾ। ਕਬੀਰ ਜੀ ਕਹਿੰਦੇ ਮਾਇਆ ਦੋ ਪ੍ਰਕਾਰ ਦੀ ਹੈ, ਇੱਕ ਮਾਇਆ ਪਰਮਾਤਮਾ ਨੂੰ ਵੀ ਮਿਲਾ ਦਿੰਦੀ ਹੈ ਤੇ ਇੱਕ ਮਾਇਆ ਨਰਕਾਂ ਨੂੰ ਵੀ ਲੈ ਜਾਂਦੀ ਹੈ। ਹੁਣ ਜਿਹੜੀ ਸ਼ਰਾਬਾਂ ਤੇ ਨਸ਼ਿਆਂ ਤੇ ਬੁਰਾਈਆਂ ਤੇ ਲੜਾਈਆਂ ਝਗੜਿਆਂ ਤੇ ਮਾਇਆ ਖਰਚ ਹੁੰਦੀ, ਉਹ ਇੱਥੇ ਹੀ ਨਰਕ ਬਣ ਜਾਂਦੀ ਹੈ ਤੇ ਅੱਗੇ ਨਰਕਾਂ ਨੂੰ ਲੈ ਜਾਂਦੀ ਹੈ। ਹੁਣ ਇਹ ਵੀ ਮਾਇਆ ਹੈ ਜਿਹਦੇ ਨਾਲ ਲੰਗਰ ਚੱਲ ਰਹੇ ਨੇ, ਕਥਾ ਕੀਰਤਨ ਹੋ ਰਿਹਾ ਹੈ, ਲੋੜਵੰਦਾਂ ਦੀ ਸਹਾਇਤਾ ਹੋ ਰਹੀ ਹੈ। ਇਹ ਮਾਇਆ ਪਰਮਾਤਮਾ ਨੂੰ ਮਿਲਾਉਣ ਵਿੱਚ ਵੀ ਸਾਖੀ ਬਣਦੀ ਹੈ, ਸਹਾਈ ਹੁੰਦੀ ਹੈ। ਸੋ ਗੁਰੂ ਕਿਰਪਾ ਕਰੇ, ਇਸ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ, ਸਿੱਖੀ ਦੀ ਦਾਤ, ਨਾਮ ਦੀ ਦਾਤ ਬਖਸ਼ਣ ਮਹਾਰਾਜ। ਇਹ ਸਮਾਗਮ ਸ਼ਹੀਦ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਯਾਦ ਵਿੱਚ ਰੱਖਿਆ ਜਾਂਦਾ ਹੈ ਹਰ ਇੱਕ ਸਾਲ। ਆਪਾਂ ਸੰਖੇਪ ਜਿਹੀ ਵਿਚਾਰ ਕਰਾਂਗੇ। ਕੋਈ ਗੁਰਮੁਖ ਪਹਿਰੇ ਤੇ ਸਾਵਧਾਨ ਹੋਵੋ। ਅੱਜ ਬੜੌਲੀ ਵਾਲਾ ਪਹਿਰੇਦਾਰ ਪਤਾ ਨਹੀਂ ਕਿੱਥੇ ਹੈ। ਬੱਚੇ ਭੱਜੇ ਫਿਰਦੇ, ਰੌਲਾ ਪਾਉਂਦੇ, ਮਾਈਆਂ ਦੀ ਵੀ ਡਿਊਟੀ ਹੈ ਵੈਸੇ ਤਾਂ, ਟਿਕਾ ਹੋਣਾ ਜ਼ਰੂਰੀ ਹੈ।
ਸਾਧ ਸੰਗਤ ਜੀ, ਜਦੋਂ ਆਪਾਂ ਮਨ ਦੀ ਇਕਾਗਰਤਾ ਦੁਆਰਾ ਸੁਣਾਂਗੇ, ਫਿਰ ਟਿਕਾਅ ਵੀ ਹੋਵੇਗਾ ਤੇ ਆਨੰਦ ਵੀ ਆਏਗਾ। ਜੇ ਕੋਈ ਹੱਥ ਉੱਤੇ ਮਿਸ਼ਰੀ ਰੱਖ ਕੇ ਆਖੇ ਮੇਰੀ ਜ਼ਬਾਨ ਮਿੱਠੀ ਹੋ ਜਾਏ, ਕਦੇ ਨਹੀਂ ਹੋ ਸਕਦੀ। ਜਿੰਨਾ ਚਿਰ ਜ਼ਬਾਨ ਤੇ ਨਹੀਂ ਰੱਖੇਗਾ, ਖਾਂਡ ਖਾਂਡ ਕਹੈ ਜਿਹਵਾ ਨਾ ਸਵਾਦ ਮੀਠੋ ਆਵੈ, ਅਗਨ ਅਗਨ ਕਹੈ ਸੀਤ ਨਾ ਬਿਨਾਸ਼ ਹੈ। ਤੇ ਜਦੋਂ ਆਪਾਂ ਉਹਨੂੰ ਜ਼ਬਾਨ ਤੇ ਰੱਖਾਂਗੇ ਫਿਰ ਮਿੱਠੀ ਹੋਏਗੀ। ਜੋ ਬਾਣੀ ਦਾ ਸੁਭਾਅ ਹੈ, ਆਨੰਦ ਸਰੂਪ ਹੈ, ਸਤ ਚਿੱਤ ਆਨੰਦ, ਤਾਂ ਹੀ ਆਪਾਂ ਨੂੰ ਪ੍ਰਾਪਤ ਹੋਏਗਾ ਜੇ ਆਪਾਂ ਉਹਦੇ ਨਾਲ ਜੁੜਾਂਗੇ। ਹੁਣ ਬਿਜਲੀ ਤਾਂ ਭਾਵੇਂ ਜਿੰਨੇ ਮਰਜ਼ੀ ਯੂਨਿਟ ਹੈ, ਜੇ ਆਪਣਾ ਪਲੱਗ ਹੀ ਨਹੀਂ ਲੱਗਿਆ ਹੋਇਆ ਵਿੱਚ, ਫਿਰ ਉਹ ਹਰਕਤ ਨਹੀਂ ਕਰੇਗੀ ਬਿਜਲੀ। ਇਸੇ ਤਰ੍ਹਾਂ ਮਨ ਦੀ ਇਕਾਗਰਤਾ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਆਪਣੇ ਖਿਆਲ ਸ੍ਰੀ ਅਨੰਦਪੁਰ ਸਾਹਿਬ ਲੈ ਚਲੋ, ਜਿਸ ਧਰਤੀ ਦਾ ਨਾਂ ਹੀ ਅਨੰਦਪੁਰ ਸਾਹਿਬ। ਜਿਹੜੇ ਅਮੀਰ ਘਰ ਹੁੰਦੇ ਨੇ, ਜਿਹੜੀਆਂ ਚੀਜ਼ਾਂ ਲੋਕਾਂ ਨੂੰ ਬੜੀਆਂ ਮੁਸ਼ੱਕਤ ਨਾਲ ਮਿਲਦੀਆਂ ਨੇ, ਉਹਨਾਂ ਘਰਾਂ ਦੇ ਵਿੱਚ ਉਹ ਆਮ ਹੀ ਮਿਲ ਜਾਂਦੀਆਂ। ਗੁਰੂ ਨਾਨਕ ਦਾ ਘਰ ਏਡਾ ਅਮੀਰ ਹੈ ਕਿ ਜੋ ਲੋਕਾਂ ਨੂੰ ਬੜੀਆਂ ਘਾਲਣਾ ਘਾਲ ਘਾਲ ਕੇ ਪ੍ਰਾਪਤ ਹੁੰਦੀਆਂ ਨੇ ਦਾਤਾਂ, ਗੁਰੂ ਨਾਨਕ ਦੇ ਘਰ 'ਚ ਸਹਿਜੇ ਹੀ ਪ੍ਰਾਪਤ ਹੋ ਜਾਂਦੀਆਂ। ਜਿਹੜੇ ਤੁਹਾਡੇ ਚੋਂ ਧਾਰਮਿਕ ਗ੍ਰੰਥ ਪੜ੍ਹਨ ਦੀ ਲਗਨ ਰੱਖਦੇ ਨੇ, ਸ਼ੌਂਕ ਰੱਖਦੇ ਨੇ, ਤੇ ਧਾਰਮਿਕ ਗ੍ਰੰਥਾਂ ਦੀ ਵਿਚਾਰ ਇਹ ਤਿੰਨ ਚਾਰ ਗੱਲਾਂ 'ਤੇ ਹੀ ਕੇਂਦਰਿਤ ਰਹਿੰਦੀ ਹੈ। ਸੱਚਖੰਡ, ਆਨੰਦ, ਮੁਕਤ, ਗਿਆਨ, ਇਹ ਇਹਨਾਂ ਚਾਰ ਪੰਜ ਗੱਲਾਂ 'ਤੇ ਹੀ ਜ਼ਿਆਦਾ ਕੇਂਦਰਿਤ ਰਹਿੰਦੀ ਹੈ। ਸੋ ਸਾਧ ਸੰਗਤ ਜੀ, ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਪਤਾ ਨਹੀਂ ਆਨੰਦ ਕਿਸੇ ਨੂੰ ਪ੍ਰਾਪਤ ਹੋਵੇ ਜਾਂ ਨਾ ਹੋਵੇ, ਪਰ ਖਾਲਸੇ ਦਾ ਅਨੰਦਪੁਰ ਸਾਹਿਬ ਧਰਤੀ 'ਤੇ ਹੀ ਸੱਚੇ ਪਾਤਸ਼ਾਹ ਨੇ ਸਥਾਪਨ ਕੀਤਾ। ਉੱਥੇ ਇਕੱਲਾ ਅਨੰਦਪੁਰ ਸਾਹਿਬ ਨਾਮ ਹੀ ਨਹੀਂ ਹੈ, ਉੱਥੇ ਸਦਾ ਹੀ ਆਨੰਦ ਵਰਤਦਾ ਹੈ। ਅੰਮ੍ਰਿਤ ਅੰਮ੍ਰਿਤਸਰ, ਜਿੱਥੇ ਹਰ ਵੇਲੇ ਬਾਣੀ ਦਾ ਅੰਮ੍ਰਿਤ ਬਰਸਦਾ, ਜਿੱਥੇ ਅੱਜ ਵੀ ਪਿੰਗਲੇ ਰਾਜੀ ਹੁੰਦੇ ਨੇ, ਕੋਹੜੀ ਰਾਜੀ ਹੁੰਦੇ ਨੇ, ਜਿਹੜੇ ਨਿਗਾਹ ਤੋਂ ਹੀਣੇ ਨੇ ਉਹਨਾਂ ਨੂੰ ਨਿਗਾਹ ਪ੍ਰਾਪਤ ਹੁੰਦੀ ਹੈ। ਮੁਕਤਸਰ ਧਰਤੀ ਤੇ ਹੀ ਸਾਜਿਆ ਮਹਾਰਾਜ ਨੇ ਮੁਕਤਸਰ ਸੱਚਖੰਡ ਸ੍ਰੀ ਹਜੂਰ ਸਾਹਿਬ। ਸਾਧ ਸੰਗਤ ਜੀ, ਏਡਾ ਅਮੀਰ ਗੁਰੂ ਨਾਨਕ ਦਾ ਘਰ ਹੈ ਜਿਹਦੀ ਹਰ ਗੱਲ ਹੈ ਜਿਹੜੀ ਨੁਕਤੇ ਦੀ, ਹਰ ਗੱਲ ਵਿਚਾਰ ਦੀ ਹੈ। ਗੁਰੂ ਨਾਨਕ ਕੀ ਬਾਤ ਮੈਂ ਬਾਤ, ਬਾਤ ਮੈਂ ਬਾਤ, ਜਿਉ ਕੇਲੇ ਕੇ ਪਾਤ ਮੈਂ ਪਾਤ, ਪਾਤ ਮੈਂ ਪਾਤ, ਹਰ ਬਾਤ ਮੈਂ ਬਾਤ ਹੈ। ਅਨੰਦਪੁਰ ਸਾਹਿਬ ਕਲਗੀਧਰ ਪਾਤਸ਼ਾਹ ਮਹਾਰਾਜ ਆਨੰਦ ਵਰਤਾ ਰਹੇ ਨੇ। ਕਲਗੀਧਰ ਪਾਤਸ਼ਾਹ ਦੇ ਤਿੰਨ ਮਹਿਲ, ਮਾਤਾ ਸੁੰਦਰ ਕੌਰ, ਮਾਤਾ ਜੀਤੋ ਜੀ ਤੇ ਮਾਤਾ ਸਾਹਿਬ ਕੌਰ। ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਮਾਤਾ ਸੁੰਦਰ ਕੌਰ ਜੀ ਦੀ ਕੁੱਖ ਤੋਂ ਪੈਦਾ ਹੋਏ। ਤਿੰਨ ਸਾਹਿਬਜ਼ਾਦੇ ਮਾਤਾ ਜੀਤੋ ਜੀ ਦੀ ਕੁੱਖ ਤੋਂ ਪੈਦਾ ਹੋਏ। ਜਦ ਮਾਤਾ ਸਾਹਿਬ ਕੌਰ ਨੇ ਬੇਨਤੀ ਕੀਤੀ ਤਾਂ ਪੰਜ ਸਿੰਘ ਮਾਤਾ ਜੀ ਦੀ ਤਾਬਿਆ ਖੜੇ ਕਰਕੇ ਆਖਿਆ, ਮਾਤਾ ਸਾਹਿਬ ਕੌਰ ਨੂੰ, ਸਾਹਿਬ ਦੇਵਾਂ, ਤੇਰਾ ਪੁੱਤਰ ਅੱਜ ਤੋਂ ਖਾਲਸਾ ਅਖਵਾਏਗਾ, ਖਾਲਸਾ ਅੱਜ ਤੋਂ ਤੇਰਾ ਪੁੱਤਰ ਹੋਵੇਗਾ, ਅਮਰ ਰਹੇਗਾ ਸਦਾ ਸੰਸਾਰ ਤੇ। ਅਸੀਂ ਮਾਤਾ ਸਾਹਿਬ ਕੌਰ ਦੇ ਪੁੱਤਰ ਹਾਂ, ਜਿੰਨੇ ਅੰਮ੍ਰਿਤਧਾਰੀ, ਜਿੰਨੀਆਂ ਬੀਬੀਆਂ ਅੰਮ੍ਰਿਤਧਾਰੀ ਨੇ, ਇਹ ਸਾਰੀਆਂ ਮਾਤਾ ਸਾਹਿਬ ਕੌਰ ਦੀਆਂ ਧੀਆਂ ਨੇ। ਪਿਤਾ ਕਲਗੀਧਰ ਪਾਤਸ਼ਾਹ ਸਾਡਾ ਤੇ ਮਾਤਾ ਸਾਹਿਬ ਕੌਰ ਹੈ। ਇਹ ਦੁਨੀਆ ਵਿੱਚ ਸਭ ਤੋਂ ਮਾਣ ਦੀ ਗੱਲ ਹੈ ਜਿਨ੍ਹਾਂ ਦਾ ਪਿਤਾ ਦਸਵੇਂ ਪਾਤਸ਼ਾਹ ਹੋਵੇ ਤੇ ਮਾਤਾ ਸਾਹਿਬ ਕੌਰ। ਕਿਸੇ ਨੂੰ ਰਾਜੇ ਮਹਾਰਾਜੇ ਹੋਣ ਦਾ ਮਾਣ ਹੋ ਸਕਦਾ ਹੈ, ਕਿਸੇ ਨੂੰ ਅਮੀਰ ਧਨਾਢ ਹੋਣ ਦਾ ਮਾਣ ਹੋ ਸਕਦਾ ਹੈ, ਪਰ ਸਾਨੂੰ ਮਾਣ ਹੈ ਕਿ ਦੁਨੀਆ ਵਿੱਚ ਨਾ ਕੋਈ ਹੋਇਆ ਉਹਨਾਂ ਵਰਗਾ ਤੇ ਨਾ ਸੰਸਾਰ ਤੇ ਕਦੇ ਹੋਣਾ ਹੈ। ਮਾਤਾ ਜੀਤੋ ਜੀ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਇੱਕ ਦਿਨ ਬੇਨਤੀ ਕਰਦੇ ਨੇ ਕਿ ਸੱਚੇ ਪਾਤਸ਼ਾਹ ਦੇ ਵਿੱਚ ਕੋਈ ਸ਼ੰਕਾ ਨਹੀਂ ਹੈ, ਮੁਕਤ ਹੋਣ ਵਿੱਚ, ਭਲਾ ਹੋਣ ਵਿੱਚ ਕੋਈ ਸ਼ੰਕਾ ਨਹੀਂ ਹੈ, ਕਿਉਂਕਿ ਤੁਸੀਂ ਗੁਰੂ ਨਾਨਕ ਦੀ ਦਸਵੀਂ ਜੋਤ, ਦਸਵੀਂ ਜੋਤ ਤੋਂ ਗੁਰੂ ਨਾਨਕ ਦੀ, ਉਹੀ ਜੋਤ ਗੁਰੂ ਨਾਨਕ ਦੀ ਤੁਹਾਡੇ ਵਿੱਚ, ਜੋ ਤੁਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਤੁਸੀਂ ਗੁਰੂ ਨਾਨਕ ਦੀ ਦਸਵੀਂ ਜੋਤ ਤੋਂ, ਗੁਰੂ ਨਾਨਕ ਦੇ ਜਿਹਨੇ ਦਰਸ਼ਨ ਕੀਤੇ ਨੇ, ਜਿਨ੍ਹਾਂ ਨੇ ਗੁਰੂ ਨਾਨਕ ਦੇ ਬਚਨ ਸੁਣੇ ਨੇ, ਉਹ ਮੁੜ ਕੇ ਮਾਤਾ ਦੇ ਗਰਭ ਵਿੱਚ ਨਹੀਂ ਜਾ ਸਕਦਾ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਉਹ ਮੁੜ ਕੇ ਮਾਤਾ ਦੇ ਗਰਭ 'ਚ ਨਹੀਂ ਜਾਏਗਾ, ਜਿਨ੍ਹਾਂ ਨੇ ਗੁਰੂ ਨਾਨਕ ਦੇ ਬਚਨ ਸੁਣ ਲਏ, ਮੰਨ ਲਏ, ਕਮਾ ਲਏ। ਸੇ ਫਿਰ ਗਰਭਾਸ ਨਾ ਪਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ। ਫਿਰ ਗਰਭਾਸ ਨਾ ਪਰਿਆ, ਗੁਰੂ ਨਾਨਕ ਜਿਨ ਸੁਣਿਆ ਪੇਖਿਆ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਸੇ ਫਿਰ ਗਰਭਾਸ ਨਾ ਪਰਿਆ ਰੇ, ਗੁਰੂ ਨਾਨਕ ਜਿਨ ਫਿਰ ਗਰਭਾਸ ਨਾ ਪਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ।
ਮਾਤਾ ਜੀਤੋ ਜੀ ਬੇਨਤੀ ਕਰਦੇ, ਮਹਾਰਾਜ ਕੋਈ ਸ਼ੰਕਾ ਨਹੀਂ ਭਲਾ ਹੋਣ ਵਿੱਚ, ਮੁਕਤ ਵਿੱਚ। ਅਕਸਰ ਅਸੀਂ ਦੇਖਦੇ ਰਹਿੰਦੇ ਹਾਂ ਕਿ ਗੁਰਸਿੱਖ ਆਪ ਜੀ ਨੂੰ ਪਰਮਾਰਥ ਦੀਆਂ ਉਕਤੀਆਂ ਜੁਗਤੀਆਂ ਢੰਗ ਤਰੀਕੇ ਬੇਨਤੀਆਂ ਕਰਕੇ ਪੁੱਛ ਕੇ ਕਮਾਈ ਕਰਕੇ ਬੜੀ ਉੱਚੀ ਅਵਸਥਾ ਵਿੱਚ, ਆਨੰਦਮਈ ਅਵਸਥਾ ਵਿੱਚ ਵਿਚਰਦੇ ਆ। ਸਾਧ ਸੰਗਤ ਜੀ, ਜਿਹੜੀ ਮੁਕਤੀ ਹੈ ਉਹ ਗੁਰੂ ਨਾਨਕ ਦੇ ਘਰ ਦੇ ਵਿੱਚ ਝੁੰਗੇ 'ਚ ਸਿੱਖ ਨੂੰ ਦੇ ਦਿੰਦਾ ਗੁਰੂ। ਮੁਕਤ ਕੋਈ ਮਾਇਨਾ ਨਹੀਂ ਰੱਖਦੀ ਗੁਰੂ ਨਾਨਕ ਦੇ ਘਰ ਦੇ ਵਿੱਚ, ਪਰ ਉਸ ਆਨੰਦਮਈ ਅਵਸਥਾ ਵਿੱਚ ਵਿਚਰਨ ਵਾਸਤੇ ਨਾਨਕ ਭਗਤਾਂ ਸਦਾ ਵਿਗਾਸ, ਉਸ ਵਾਸਤੇ ਕਮਾਈ ਕਰਦਾ, ਬੰਦਗੀ ਕਰਦਾ, ਸੇਵਾ simran ਕਰਦਾ ਕਿ ਜੀਵਨ ਕਾਲ ਦੇ ਵਿੱਚ ਘਾਟੇ ਆਉਣਗੇ, ਵਾਧੇ ਆਉਣਗੇ, ਖੁਸ਼ੀਆਂ ਆਉਣਗੀਆਂ, ਗਮੀਆਂ ਆਉਣਗੀਆਂ, ਦੁੱਖ ਆਉਣਗੇ, ਸੁੱਖ ਆਉਣਗੇ, ਪਰ ਇੱਕ ਰਸ ਮਨ ਦੀ ਅਵਸਥਾ ਬਿਰਤੀ ਬਣੀ ਰਹੇਗੀ। ਇਸ ਵਾਸਤੇ ਗੁਰੂ ਕੇ ਸਿੱਖ ਕਮਾਈ ਕਰਦੇ ਨੇ, ਬੰਦਗੀ ਕਰਦੇ ਨੇ। ਮੁਕਤ ਗੁਰੂ ਨਾਨਕ ਦੇ ਘਰ ਦੇ ਵਿੱਚ ਕੋਈ ਬਹੁਤਾ ਮਾਇਨਾ ਨਹੀਂ ਰੱਖਦੀ ਹੈ। ਕਈ ਬੈਕੁੰਠ ਲਵੈ ਨਹੀਂ ਲਾਗੈ, ਮੁਕਤ ਬਪੜੀ ਭੀ ਗਿਆਨੀ ਤਿਆਗੈ। ਗਿਆਨਵਾਨ ਪੁਰਸ਼ਾਂ ਨੇ ਤਾਂ ਇਹਦੀ ਇੱਛਾ ਹੀ ਨਹੀਂ ਕੀਤੀ। ਇਸ ਕਰਕੇ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ ਕਿ ਅਸੀਂ ਵੀ ਉਸ ਅਵਸਥਾ ਦੇ ਵਿੱਚ ਵਿਚਰ ਕੇ ਉਸ ਆਨੰਦੀ ਅਵਸਥਾ ਨੂੰ ਪ੍ਰਾਪਤ ਕਰੀਏ। ਭਾਈ ਸੰਤੋਖ ਸਿੰਘ ਜੀ ਚੂੜਾਮਨ ਕਵੀ, ਜਿਨ੍ਹਾਂ ਨੇ ਗੁਰ ਪ੍ਰਤਾਪ ਸੂਰਜ ਗ੍ਰੰਥ ਲਿਖਿਆ, ਗੁਰੂ ਘਰ ਦਾ ਇਤਿਹਾਸ, ਹਰ ਇੱਕ ਗੁਰੂ ਘਰ ਵਿੱਚ ਇਤਿਹਾਸਕ ਸਥਾਨਾਂ ਤੇ, ਤਖਤਾਂ ਤੇ ਭਾਈ ਸੰਤੋਖ ਸਿੰਘ ਜੀ ਨੇ ਜੋ ਗ੍ਰੰਥ ਲਿਖਿਆ ਗੁਰ ਪ੍ਰਤਾਪ।